ਬੋਲੋ ਮਹਾਰਾਜਾ ਅਗਰਸੈਨ ਕੀ ਕੁਲ ਦੇਵੀ ਮਾਂ ਲਕਸ਼ਮੀ ਕੀ ਅਗਰੋਹਾ ਧਾਮ ਵਿਖੇ ਜੋ ਭੰਡਾਰਾ ਲਗਾਇਆ ਜੀ, ਅਗਰੋਹਾ ਧਾਮ ਲੰਗਰ ਸਮਿਤੀ ਬੁਢਲਾਡਾ ਵੱਲੋਂ ਪਿਛਲੇ ਸਾਲਾਂ ਦੀ ਤਰ੍ਹਾਂ ਹੀ ਇਸ ਸਾਲ ਵੀ ਬਹੁਤ ਵਿਸ਼ਾਲ ਭੰਡਾਰਾ ਵਰਤਾਇਆ ਗਿਆ।
ਜੈ। ਜੈ।
ਕੱਲ 10/11/24 ਦਿਨ ਐਤਵਾਰ ਦਾ ਉੱਥੇ ਵਿਸ਼ਾਲ ਮੇਲਾ ਭਰਦਾ ਮਹਾਰਾਜਾ ਅਗਰਸੈਨ ਜੀ ਦੇ ਨਾਮ ਦੇ ਉੱਤੇ, ਤੇ ਉੱਥੇ ਵਿਸ਼ਾਲ ਭੰਡਾਰਾ ਅਗਰੋਹਾ ਧਾਮ ਲੰਗਰ ਸਮਿਤੀ ਬੁਢਲਾਡਾ ਵੱਲੋਂ ਆਏ ਹੋਏ ਯਾਤਰੂਆਂ ਦੀ, ਆਏ ਹੋਏ ਭਗਤਾਂ ਦੀ ਸੁਵਿਧਾ ਦੇ ਲਈ ਲਗਾਇਆ ਗਿਆ। ਫ੍ਰੀ ਸੇਵਾ ਜਿੱਥੇ ਸਾਡੇ ਬੁਢਲਾਡੇ ਦੇ ਇਹਨਾਂ ਸੇਵਾਦਾਰਾਂ ਨੇ, ਵਿਪਨ ਜੀ ਗੋਇਲ, ਸਾਡੇ ਦੀਪਕ ਜੀ, ਸਾਡੇ ਨੰਦ ਕਿਸ਼ੋਰ ਜੀ ਤੇ ਸਾਡੇ ਰਮੇਸ਼ ਜੀ, ਇਹਨਾਂ ਬੰਦਿਆਂ ਦੀ ਮਿਹਨਤ ਸਦਕਾ ਤੇ ਹੋਰ ਬਹੁਤ ਸੇਵਾਦਾਰਾਂ ਨੇ ਜਾ ਕੇ ਉੱਥੇ ਸੇਵਾ ਕਰਕੇ ਪੁੰਨ ਦੇ ਭਾਗੀ ਬਣੇ ਨੇ। ਤੇ ਜੇ ਆਪਾਂ ਕਹੀਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੂਆਂ ਨੇ ਉੱਥੇ ਆ ਕੇ ਲੰਗਰ ਦਾ ਪ੍ਰਸ਼ਾਦ ਗ੍ਰਹਿਣ ਕੀਤਾ, ਮਾਤਾ ਲਕਸ਼ਮੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ, ਮਹਾਰਾਜਾ ਅਗਰਸੈਨ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ। ਤੇ ਅਸੀਂ ਦੁਆ ਕਰਦੇ ਹਾਂ ਵੀ ਅੱਗੇ ਨੂੰ ਵੀ ਮਹਾਰਾਜਾ ਅਗਰਸੈਨ ਜੀ ਸਾਡੇ ਉੱਤੇ, ਮਾਂ ਲਕਸ਼ਮੀ ਇੰਨੀ ਮਿਹਰ ਕਰੇ ਕਿ ਜਿਹੜਾ ਭੰਡਾਰਾ ਅਸੀਂ ਇਸ ਵਾਰ ਲਾ ਕੇ ਆਏ ਹਾਂ, ਇਸ ਵਾਰ ਕਰੀਬ 20 ਤੋਂ 25 ਹਜ਼ਾਰ ਯਾਤਰੂਆਂ ਨੇ, ਭਗਤਾਂ ਨੇ ਉੱਥੇ ਲੰਗਰ ਛਕਿਆ, ਵੀ ਅੱਗੇ ਤੋਂ ਸਾਡਾ ਭੰਡਾਰਾ ਹੋਰ ਵੀ ਵਿਸ਼ਾਲ ਰੂਪ ਲਵੇ, ਜਿਸ ਦੇ ਵਿੱਚ ਕਿ ਅਸੀਂ ਕਹਿੰਦੇ ਹਾਂ ਕਿ ਕਰੀਬ 50,000 ਯਾਤਰੂਆਂ ਨੂੰ ਅਸੀਂ ਉੱਥੇ ਲੰਗਰ ਵਰਤਾ ਸਕੀਏ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਬੁਢਲਾਡੇ ਤੋਂ ਗਈ ਹੋਈ ਜਨਤਾ ਨੇ ਉੱਥੇ ਬਹੁਤ ਸੇਵਾ ਕਰਕੇ ਪੁੰਨ ਦੇ ਭਾਗੀ ਬਣੇ ਨੇ। ਵਿਸ਼ੇਸ਼ ਤੌਰ ਤੇ ਸਾਡੇ ਵਿਜੇ ਕੁਮਾਰ ਜੀ ਗੋਇਲ, ਡਾਕਟਰ ਪਵਨ ਜੀ ਤੇ ਹੋਰ ਬੁਢਲਾਡੇ ਦੀ ਜਨਤਾ ਨੇ ਉੱਥੇ ਪਹੁੰਚ ਕੇ ਸਾਨੂੰ ਆਸ਼ੀਰਵਾਦ ਦਿੱਤਾ ਹੈ। ਤੇ ਅਸੀਂ ਬੁਢਲਾਡੇ ਦੀ ਜਨਤਾ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਨੂੰ ਪੂਰਨ ਸਹਿਯੋਗ ਦੇ ਕੇ ਉੱਥੇ ਭੰਡਾਰਾ ਲਾਉਣ ਦੇ ਲਈ ਜਿਹੜਾ ਕੁਝ ਵੀ ਮੰਗਿਆ ਸਾਨੂੰ ਮਿਲਿਆ। ਤੇ ਅਸੀਂ ਬੁਢਲਾਡਾ ਦੀ ਜਨਤਾ ਦੇ ਸਹਿਯੋਗ ਦੇ ਨਾਲ ਹੀ ਪਹਿਲਾਂ ਵੀ ਭੰਡਾਰੇ ਲਾਏ ਨੇ, ਐਤਕੀ ਵੀ ਭੰਡਾਰਾ ਲਾਇਆ ਤੇ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਉਸ ਤੋਂ ਵੀ ਵੱਧ ਚੜ੍ਹ ਕੇ ਸਹਿਯੋਗ ਬੁਢਲਾਡੇ ਦੀ ਜਨਤਾ ਦਾ ਮਿਲੇਗਾ ਤੇ ਅਸੀਂ ਇਹਨਾਂ ਦੇ ਪੂਰਨਿਆਂ ਦੇ ਉੱਤੇ ਚੱਲਦੇ ਹੋਏ ਅਸੀਂ ਉੱਥੇ ਭੰਡਾਰਾ ਲਾ ਕੇ ਬੁਢਲਾਡੇ ਦੇ ਨਾਮ ਨੂੰ ਹੋਰ ਵੀ ਰੋਸ਼ਨ ਕਰਾਂਗੇ। ਜੈ ਮਹਾਰਾਜਾ ਅਗਰਸੈਨ ਕੀ ਜੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.